ਮਾਨਯੋਗ ਐਸਐਸਪੀ ਸਾਹਿਬ ਖੰਨਾ ਤੇ ਸਾਡੇ ਡੀਐਸਪੀ ਸਾਹਿਬ ਸਮਰਾਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕਾਸੋ ਆਪਰੇਸ਼ਨ ਕੀਤਾ। ਕਾਸੋ ਆਪਰੇਸ਼ਨ ਦੇ ਵਿੱਚ ਅਸੀਂ ਚੈੱਕ ਕਰਦੇ ਹੁੰਦੇ ਹਾਂ, ਕੋਈ ਮਾੜਾ ਅਨਸਰ ਚੈਕਿੰਗ ਹੋ ਜਾਂਦੀ ਆ, ਮਤਲਬ ਕੋਈ ਗਲਤ ਘਟਨਾ ਨੂੰ ਅੰਜਾਮ ਨਾ ਦੇਵੇ, ਤੇ ਦੋ ਬੰਦੇ ਅਸੀਂ ਕਾਬੂ ਵੀ ਕੀਤੇ ਆ। ਅਜੇ ਸਾਡਾ ਸਰਚ ਆਪਰੇਸ਼ਨ ਜਾਰੀ ਹੈ ਜੀ।
ਕਿਹੜੀਆਂ ਕਿਹੜੀਆਂ ਥਾਵਾਂ ਤੇ ਸਰਚ ਆਪਰੇਸ਼ਨ ਕਰ ਰਹੇ ਹੋ?
ਹਾਂਜੀ, ਇਹ ਬੱਸ ਅੱਡਾ ਜੀ ਸਮਰਾਲਾ ਤੇ ਨਾਲ ਲੱਗਦੀਆਂ ਦੁਕਾਨਾਂ ਨੇ, ਜਿੱਥੇ ਭੀੜ ਵਾਲੀਆਂ ਜਗ੍ਹਾ ਨੇ, ਉਹ ਜਗ੍ਹਾ ਤੇ ਕਰ ਰਹੇ ਹਾਂ ਜੀ।
ਬਰਾਮਦ ਵੀ ਹੋਇਆ ਜੀ?
ਜਦੋਂ ਵੀ ਕੋਈ ਬਰਾਮਦਗੀ ਹੋਈ, ਸਾਡਾ ਅਜੇ ਕਾਸੋ ਆਪਰੇਸ਼ਨ ਜਾਰੀ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਮਾਨਯੋਗ ਐਸਐਸਪੀ ਸਾਹਿਬ ਖੰਨਾ ਤੇ ਸਾਡੇ ਡੀਐਸਪੀ ਸਾਹਿਬ ਸਮਰਾਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕਾਸੋ ਆਪਰੇਸ਼ਨ ਕੀਤਾ। ਕਾਸੋ ਆਪਰੇਸ਼ਨ ਦੇ ਵਿੱਚ ਅਸੀਂ ਚੈੱਕ ਕਰਦੇ ਹੁੰਦੇ ਹਾਂ, ਕੋਈ ਮਾੜਾ ਅਨਸਰ ਚੈਕਿੰਗ ਹੋ ਜਾਂਦੀ ਆ, ਮਤਲਬ ਕੋਈ ਗਲਤ ਘਟਨਾ ਨੂੰ ਅੰਜਾਮ ਨਾ ਦੇਵੇ, ਤੇ ਦੋ ਬੰਦੇ ਅਸੀਂ ਕਾਬੂ ਵੀ ਕੀਤੇ ਆ। ਅਜੇ ਸਾਡਾ ਸਰਚ ਆਪਰੇਸ਼ਨ ਜਾਰੀ ਹੈ ਜੀ।
ਕਿਹੜੀਆਂ ਕਿਹੜੀਆਂ ਥਾਵਾਂ ਤੇ ਸਰਚ ਆਪਰੇਸ਼ਨ ਕਰ ਰਹੇ ਹੋ?
ਹਾਂਜੀ, ਇਹ ਬੱਸ ਅੱਡਾ ਜੀ ਸਮਰਾਲਾ ਤੇ ਨਾਲ ਲੱਗਦੀਆਂ ਦੁਕਾਨਾਂ ਨੇ, ਜਿੱਥੇ ਭੀੜ ਵਾਲੀਆਂ ਜਗ੍ਹਾ ਨੇ, ਉਹ ਜਗ੍ਹਾ ਤੇ ਕਰ ਰਹੇ ਹਾਂ ਜੀ।
ਬਰਾਮਦ ਵੀ ਹੋਇਆ ਜੀ?
ਜਦੋਂ ਵੀ ਕੋਈ ਬਰਾਮਦਗੀ ਹੋਈ, ਸਾਡਾ ਅਜੇ ਕਾਸੋ ਆਪਰੇਸ਼ਨ ਜਾਰੀ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ।